ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਬੀਤੀ ਕੱਲ ਜੋ budget ijlas ਹੋਇਆ ਹੈਗਾ, budget ਪੇਸ਼ ਕੀਤਾ ਗਿਆ ਹੈਗਾ ਔਰ ਬੀਤੀ ਕੱਲ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਖਾਸ ਕਰਕੇ ਉਹਦੇ ਵਿੱਚ ਇੱਕ ਦੋ ਘਟਨਾਵਾਂ ਦੇ ਉੱਪਰ ਗੱਲ ਕਰਨੀ ਬੇਹੱਦ ਜ਼ਰੂਰੀ ਹੋ ਜਾਂਦੀ ਹੈ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ, ਹਰਨਾਮ ਸਿੰਘ ਖਾਲਸਾ ਜੀ, ਉਹਨਾਂ ਦੇ ਵੱਲੋਂ ਤੇ ਹੋਰ ਜਿਹੜੇ ਕੁਝ ਸੱਜਣ ਸੀਗੇ ਉਹਨਾਂ ਦੇ ਨਾਲ ਭਾਈ ਬਲਜੀਤ ਸਿੰਘ ਦਾਦੂਵਾਲ ਹੋ ਗਏ, ਉਹਨਾਂ ਤੋਂ ਇਲਾਵਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਹੋ ਗਏ, ਇਹ ਸਾਰੇ ਹਾਜ਼ਰ ਹੁੰਦੇ ਹੈਗੇ ਆ ਉਹਨਾਂ ਦੇ ਵੱਲੋਂ ਲਗਾਏ ਹੋਏ ਧਰਨਾ ਪ੍ਰਦਰਸ਼ਨ ਦੇ ਵਿੱਚ, ਜਿੱਥੇ ਬਾਅਦ ਵਿੱਚ harjinder singh dhami ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਣ ਕੇ ਉਹਨਾਂ ਦੇ ਕੋਲੋਂ ਮੰਗ ਪੱਤਰ ਵੀ ਲੈਂਦੇ ਹੈਗੇ ਆ। ਔਰ ਇੱਦਾਂ ਪਹਿਲਾਂ ਕਦੇ ਨਹੀਂ ਹੋਇਆ ਹੈਗਾ, ਐਤਕੀ ਪਹਿਲੀ ਵਾਰ ਹੋਇਆ ਕਿ ਹਰਨਾਮ ਸਿੰਘ ਖਾਲਸਾ ਹੋਰਾਂ ਨੂੰ ਇਸ ਗੱਲ ਦੀ ਜ਼ਿਆਦਾ ਚਿੰਤਾ ਹੋਈ ਹੈ ਕਿ akal takht sahib ਦੇ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਅਤੇ ਉਹਨਾਂ ਦੀ ਸੇਵਾ ਮੁਕਤੀ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਕਿਉਂ ਹੁੰਦੀ ਹੈ ਜਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਅੱਗੇ ਉਹਨਾਂ ਨੂੰ ਕਦੀ ਇੰਨੀ ਚਿੰਤਾ ਨਹੀਂ ਹੋਈ, ਕਿਉਂ ਨਹੀਂ ਹੋਈ? ਇਸ ਤੋਂ ਇਲਾਵਾ ਬੀਤੀ ਕੱਲ੍ਹ bibi kiranjot kaur ਹੋਰਾਂ ਦੇ ਕੋਲੋਂ ਮਾਈਕ ਖੋਹੇ ਜਾਣ ਵਾਲੀ ਘਟਨਾ, ਉਹ ਵੀ ਕੱਲ੍ਹ ਚਰਚਾ ਦੇ ਵਿੱਚ ਰਹੀ ਹੈ, ਉਹਦੇ ਉੱਪਰ ਵੀ ਆਪਾਂ ਵਿਚਾਰ ਚਰਚਾ ਕਰਾਂਗੇ। ਇਸ ਤੋਂ ਇਲਾਵਾ ਜਦੋਂ ਇਹ ਸਾਰਾ ਸਮਾਗਮ ਕੱਲ੍ਹ ਸਮਾਪਤ ਹੋਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਭਾਈ gurpreet singh randhawa ਵਾਲੇ, ਉਹਨਾਂ ਨੇ ਬਾਹਰ ਆਣ ਕੇ ਇਹ ਗੱਲ ਆਖੀ ਆ, ਉਹ ਕਹਿੰਦੇ ਕਿ ਅੱਜ ਦਾ ਜਿਹੜਾ ਦਿਨ ਹੈਗਾ ਇਹ ਕਾਲਾ ਦਿਨ ਹੈ। ਉਹਨਾਂ ਨੇ ਕਾਲਾ ਦਿਨ ਕਿਉਂ ਆਖਿਆ ਹੈਗਾ, ਇਹ ਸਾਰੇ ਕਾਸੇ ਦੇ ਉੱਪਰ ਆਪਾਂ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਸਿੱਖ ਚਿੰਤਕ ਹੈਗੇ ਨੇ, ਸਿੱਖ ਵਿਦਵਾਨ ਸਰਦਾਰ ਕੁਲਵੰਤ ਸਿੰਘ ਜੀ ਪੰਨੂ ਸਾਹਿਬ। ਪਹਿਲਾਂ ਕਰਦੇ ਹਾਂ ਪੰਨੂ ਸਾਹਿਬ ਦਾ ਸਵਾਗਤ, ਉਸ ਤੋਂ ਬਾਅਦ ਫਿਰ ਲੈਂਦੇ ਹਾਂ ਕੱਲ੍ਹ ਦੇ ਬਾਰੇ ਉਹਨਾਂ ਦੇ ਕੋਲੋਂ ਜਾਣਕਾਰੀਆਂ ਵੀ ਉਹ ਕੱਲ੍ਹ ਜਿਹੜੀਆਂ ਘਟਨਾਵਾਂ ਵਾਪਰੀਆਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਨੇ। ਪੰਨੂ ਸਾਹਿਬ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ sajjan ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਨੂ ਸਾਹਿਬ, ਬੀਤੀ ਕੱਲ੍ਹ ਜਿਹੜਾ budget ਪੇਸ਼ ਕੀਤਾ ਗਿਆ ਹੈਗਾ, ਕਿਵੇਂ ਦੇਖਦੇ ਹੋ ਕੱਲ੍ਹ ਜਿਵੇਂ ਸਾਰਾ ਪ੍ਰੋਗਰਾਮ ਉੱਥੇ ਅੰਦਰ ਚੱਲਿਆ?
ਵੇਖੋ sajjan ਜੀ, ਜਿਹੜਾ budget ਆ ਉਹ ਤੇ ਸਾਲ ਬਾਅਦ ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦਾ ਹਿਸਾਬ ਕਿਤਾਬ ਹੋਣਾ ਹੀ ਹੁੰਦਾ ਵਾ
ਜੀ।
ਤੇ ਜਿਹੜੇ ਇਹ ਦਿਨ ਚੱਲ ਰਹੇ ਨੇ ਹੁਣ, ਇਹਦੇ ਵਿੱਚ ਜਿਹੜੇ ਜਿਉਂ ਗੁਰੂ ਸਾਹਿਬ ਦੇ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਤੋਂ ਬਾਅਦਾਂ ਜਿਹੜਾ ਸਿੱਖ ਸਿਆਸਤ ਆ ਉਹ ਜਾਂ ਸਿੱਖ ਕੌਮ ਆ ਜਿਹੜੀ ਉਹ ਬੜੀ ਦੁਬਿਧਾ ਦੇ ਵਿੱਚ ਜੇ ਪੈ ਗਏ ਤੇ ਇਹਨਾਂ ਜਿਹੜੇ ਪੁਰਾਣੇ ਸਾਡੇ ਲੀਡਰ ਆ ਇਹਨਾਂ ਨੂੰ ਵੇਖ ਰਹੇ ਨੇ ਵੀ ਇਹ ਕਰ ਕੀ ਰਹੇ ਨੇ
ਜੀ।
ਹੁਣ ਇੱਥੇ ਆਣ ਕੇ ਗੱਲ ਇਹ ਟਿਕਦੀ ਆ ਕਿ ਜੋ ਕੁਝ ਕੱਲ ਵਾਪਰਿਆ ਵਾ
ਜੀ,
ਮੇਰੀ ਸੋਚ ਮੁਤਾਬਕ ਜਿਹੜੀ ਭਾਰਤ ਸਰਕਾਰ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆ ਜਿਹੜੀ ਉਹ ਬਹੁਤ ਚਿਰ ਤੋਂ ਲੰਮਾ ਪਾਈ ਆਉਂਦੀ ਆ ਕਿ ਸਿੱਖ ਕਮਜ਼ੋਰ ਹੋ ਰਹੇ ਨੇ
ਜੀ।
ਤੇ ਦੂਸਰੇ ਪਾਸੇ ਜਦੋਂ 1984 ਤੇ ਹਮਲਾ ਹੋਇਆ ਤੇ ਉਹਦੇ ਤੋਂ ਬਾਅਦ ਬਾਦਲ ਨੂੰ ਇੱਕ ਏਜੰਸੀ ਬਣਾ ਕੇ ਸਿੱਖਾਂ ਦੇ ਉੱਤੇ ਥੋਪ ਦਿੱਤਾ
ਜੀ।
ਤੇ ਉਹ ਕਾਮਯਾਬ ਵੀ ਰਿਹਾ। ਉਹਨੇ ਸਾਨੂੰ ਜਿਹੜੀਆਂ ਸਕੀਮਾਂ ਸੀ ਉਹ ਇਹੋ ਜਿਹੀਆਂ ਦੇ ਦੇ ਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਨਾਲ ਜੁੜੇ ਰਹੇ ਤੇ ਉਹ ਆਪਣੇ ਰਾਜ ਭਾਗ ਦੇ ਨਸ਼ੇ ਵਿੱਚ ਅੰਨ੍ਹਾ ਹੋਇਆ, ਆਪਣੇ ਬੇਟੇ ਨੂੰ ਮੁੱਖ ਮੰਤਰੀ ਬਣਾਉਣ ਦੀਆਂ ਜਿਹੜੀਆਂ ਗੁੰਦਾਂ ਸੀ ਉਹ ਗੁੰਦਦਾ ਰਿਹਾ
ਜੀ। ਜੀ।
ਤੇ ਨਾ ਉਹਨੇ ਕੋਈ ਗੁਰੂ ਵੇਖਿਆ ਤੇ ਨਾ ਪੀਰ ਵੇਖਿਆ।
ਜੀ।
ਹੁਣ ਦੂਸਰੇ ਪਾਸੇ ਜਦੋਂ 1925 ਐਕਟ ਬਣਿਆ ਤੇ ਕਈ ਸਿੱਖ ਹੀ ਜਿਹੜੇ ਤੇਜਾ ਸਿੰਘ ਸਮੁੰਦਰੀ ਵਰਗੇ ਜਿਹੜੇ ਇਸ ਐਕਟ ਨੂੰ ਸਮਝਦੇ ਸੀ, ਉਹ ਵਿਚਾਰੇ ਜੇਲ੍ਹਾਂ ਵਿੱਚ ਹੀ ਸ਼ਹਾਦਤਾਂ ਪਾ ਗਏ ਕਿ ਅਸੀਂ ਇਹਨੂੰ ਨਹੀਂ ਮੰਨਦੇ।
ਜੀ ਜੀ। ਜੀ।
ਪਰ ਜਿਹੜਾ ਹੁਣ ਮੈਂ ਜਦੋਂ ਵੇਖਦਾ ਵਾਂ ਤੇ ਉਹ ਹੋਣ ਵਾਲਿਆਂ ਦੇ 1925 ਐਕਟ ਆ ਜਿਹੜਾ, ਉਹ ਸਿਆਸੀਆਂ ਦੇ ਕੁਹਾੜੀ ਦੇ ਦਸਤੇ ਬਣ ਕੇ ਤੇ ਬੜਾ ਉਹਨਾਂ ਨੇ ਸਿੱਖ ਕੌਮ ਦਾ ਵੱਡਾ ਨੁਕਸਾਨ ਕਰਤਾ, ਕਿਉਂਕਿ ਇੱਕ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋ ਰਹੀ ਕਿ ਇਹ ਉਹ ਸਰਕਾਰ ਵੇਖ ਰਹੀ ਹੈ ਕਿ ਇਹ ਬਹੁਤ ਜ਼ਿਆਦਾ ਡਾਊਨ ਤੁਰੇ ਜਾ ਰਹੇ ਨੇ ਤੇ ਇੱਥੋਂ ਹੀ ਸਿੱਖੀ ਵਧਣੀ ਹੁੰਦੀ ਆ, ਤੇ ਉਹਦਾ ਕਰਕੇ ਉਹਨਾਂ ਨੇ ਉਹ ਚੋਣਾਂ ਜਿਹੜੀਆਂ ਉਹ ਬਹੁਤ ਚਿਰ ਨਹੀਂ ਕਰਾਈਆਂ। ਇਹਦੇ ਵਿੱਚੋਂ ਹੀ ਸਰਕਾਰਾਂ ਬਣਨੀਆਂ ਹੁੰਦੀਆਂ, ਕਿਉਂਕਿ ਅਸੀਂ ਮੀਰੀ ਪੂਰੀ ਦਾ ਸੰਕਲਪ ਉੱਥੋਂ ਲੈ ਕੇ ਤੁਰਦੇ ਹਾਂ।
ਜੀ।
ਹੁਣ ਉਧਰ ਝਾਤ ਮਾਰੀ ਜਾਵੇ ਤੇ ਜਿਵੇਂ ਸਿੰਘ ਸਾਹਿਬ ਰਣਜੀਤ ਸਿੰਘ ਹੋਣੀ ਜਾਂ ਤੁਹਾਡੇ ਵਰਗੇ ਜਾਗਦੇ ਜਿਹੜੇ ਬੰਦੇ ਨੇ, ਉਹ ਆਂਦੇ ਵੀ ਨਹੀਂ, ਜਿਹੜੀ ਸਿਆਸਤ ਆ ਉਹ ਆਪਣੇ ਥਾਂ ਹੋਵੇ ਤੇ ਜਿਹੜਾ ਧਰਮ ਆ ਉਹ ਆਪਦੇ ਥਾਂ ਕੰਮ ਕਰੇ।
ਜੀ।
ਹੁਣ ਗੱਲ ਵੇਖਣ ਵਾਲੀ ਸੰਗਤਾਂ ਤਾਈਂ ਇਹ ਪਹੁੰਚਾਉਣ ਵਾਲੀ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਪੰਜ ਪਿਆਰੇ ਸਾਜਦੇ ਨੇ ਤੇ ਉਹ ਲੱਖਾਂ ਦੇ ਇਕੱਠ ਵਿੱਚੋਂ ਆਵਾਜ਼ ਮਾਰਦੇ ਨੇ ਕਿ ਭਾਈ ਪੰਥ ਖਾਲਸਾ ਸਜਾਉਣਾ ਵਾ ਤੇ ਮੈਨੂੰ ਪੰਜ ਸਿੱਖਾਂ ਦੇ ਸਿਰਾਂ ਦੀ ਲੋੜ ਹੈ।
ਹੂੰ ਹੂੰ ਜੀ ਜੀ।
ਉਹ ਉੱਠ ਕੇ ਆਉਂਦੇ ਨੇ।
ਹਾਂਜੀ ਜੀ।
ਪਰ ਇਸ ਐਕਟ ਦੇ ਅਧੀਨ 1950 ਜਾਂ 45 ਤੱਕ ਤਾਂ ਠੀਕ ਕੰਮ ਚੱਲਦਾ ਰਿਹਾ। ਜਦੋਂ ਇਹ ਬਾਦਲ ਪਰਿਵਾਰ ਤੇ ਹੋਰ ਇਹੋ ਜਿਹੇ ਮਨੁੱਖ ਆ ਗਏ, ਉਹਨਾਂ ਨੇ ਇਹਦੀਆਂ ਰੱਜ ਕੇ ਧੱਜੀਆਂ ਉਡਾਈਆਂ।
ਜੀ।
ਉਦੋਂ ਮੀਡੀਆ ਐਡਾ ਹੈ ਨਹੀਂ ਸੀ ਤੇ ਨਾ ਹੀ ਸਿੱਖ ਪ੍ਰਚਾਰਕ ਜੇ ਬੋਲਦੇ ਵੀ ਸੀ ਤੇ ਉਹਨਾਂ ਨੂੰ ਇਹ ਅਕਾਲ ਤਖਤ ਤੇ ਸੱਦ ਕੇ ਤੇ ਉੱਥੇ ਕਈ ਹੁਕਮਨਾਮੇ ਕਈ ਪੰਥ ਚੋਂ ਛੇਕ ਦਿੰਦੇ।
ਹੂੰ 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 ਜੀ।
ਉੱਥੇ ਹੁਣ ਇਹਨਾਂ ਨੇ ਆਪਣਾ ਸੰਕਲਪ ਕੀ ਚਲਾਤਾ ਵੀ ਗ੍ਰੰਥੀ ਭਰਤੀ ਕਰੋ, ਉਹ ਸਾਡੇ ਤਨਖਾਹੀਏ ਹੋਣਗੇ, ਉਹਨਾਂ ਨੂੰ ਹੀ ਪੰਜ ਪਿਆਰਿਆਂ ਦਾ ਰੂਪ ਦੇ ਦਿਓ ਤੇ ਉਹਨਾਂ ਨੂੰ ਹੀ ਪੰਜ ਸਿੰਘ ਸਾਹਿਬਾਨ ਲਾ ਦਿਓ। ਹੁਣ ਗੱਲ ਇੱਥੇ ਵਿਚਾਰਨ ਵਾਲੀ ਇਹ ਹੈ ਕਿ ਕੀ ਉਹ ਪੰਜ ਪਿਆਰੇ ਸੀ ਜਿਹੜੇ ਉਹ ਇਸ ਤਰ੍ਹਾਂ ਤਨਖਾਹੀਏ ਸੀ?
ਹੂੰ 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 ਜੀ।
ਉਹ ਤਨਖਾਹ ਲੈ ਕੇ ਧਰਮ ਨੂੰ ਧੰਦਾ ਬਣਾ ਕੇ ਅੱਗੇ ਆਏ ਸੀ ਵੀ ਲਓ ਸਾਡਾ ਸਿਰ ਲਾ ਲਓ।
ਹੂੰ ਹੂੰ ਹੂੰ
ਕੀ ਪੰਥ ਖਾਲਸਾ ਇਸ ਤਰ੍ਹਾਂ ਤਿਆਰ ਹੋਇਆ ਸੀ?
ਹੂੰ ਜੀ।
ਜਾਂ ਜਿਹੜਾ jathedar ਹੁੰਦਾ ਵਾ ਕੀ ਉਹ ਤਨਖਾਹੀਆ ਹੁੰਦਾ ਵਾ?
ਹੂੰ ਹੂੰ ਜੀ।
ਇਹ ਸਾਰਾ ਹੀ ਜਿਹੜਾ ਇਹਨਾਂ ਦਾ ਇਹ ਡਰਾਮਾ ਸੀ, ਇਹ ਹੁਣ ਸੰਗਤਾਂ ਨੂੰ ਸਾਹਮਣੇ ਉਤਰ ਕੇ ਆ ਗਿਆ ਵਾ।
ਹੂੰ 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 ਜੀ।
ਤੇ ਦੂਸਰੀ ਗੱਲ ਤੁਸੀਂ ਕਰ ਰਹੇ ਸੀ ਕਿ ਇਹ ਗੱਲ ਜਿਹੜੀ ਆ ਸਾਰੀ ਇਹ ਕੀ ਹੋ ਰਹੀ ਆ, ਜਿਹੜੀ ਬੀਬੀ ਕਿਰਨਜੋਤ ਕੌਰ ਆ ਉਹ ਇੱਕ ਇਤਿਹਾਸਕ ਪਰਿਵਾਰ ਦੇ ਵਿੱਚੋਂ।
ਹਾਂਜੀ।
ਮੈਂ ਵੀ ਇਹ ਸਮਝਦਾ ਕਿ ਮੈਂ ਜਿੰਨਾ ਵੀ ਧਰਮ ਬਾਰੇ ਪੜ੍ਹਿਆ ਵਾ, ਉਹਨਾਂ ਦੀ ਮਾਤਾ ਸੰਤ ਸਿਪਾਹੀ ਰਸਾਲਾ ਲਿਖਦੀ ਹੁੰਦੀ ਸੀ
ਹੂੰ ਹੂੰ।
ਤੇ ਅਸੀਂ ਉਹ ਸੰਤ ਸਿਪਾਹੀ ਉਹਨਾਂ ਦਿਨਾਂ ਵਿੱਚ ਪੜ੍ਹਦੇ ਪੜ੍ਹਦੇ ਨਾਲ ਪੜ੍ਹਦੇ ਰਹੇ ਤੇ ਜਿੱਥੋਂ ਸਾਨੂੰ ਸਿੱਖੀ ਸਰੂਪ ਵੀ ਮਿਲਿਆ ਤੇ ਅਸੀਂ ਜਿਹੜਾ ਧਰਮ ਤੇ ਸਿਆਸਤ ਨੂੰ ਵੀ ਚੰਗੀ ਤਰ੍ਹਾਂ ਡੂੰਘਿਆਈ ਨਾਲ ਵੇਖਣਾ ਸ਼ੁਰੂ ਕੀਤਾ।
ਜੀ ਜੀ। ਸੰਤ ਸਿਪਾਹੀ ਮੇਰਾ ਖਿਆਲ ਮਹੀਨਾਵਾਰੀ ਰਸਾਲਾ ਛਪਦਾ ਹੁੰਦਾ ਸੀਗਾ।
ਛਪਦਾ ਹੁੰਦਾ ਸੀ ਇਹ ਉਹਦੀ ਸ਼ਹਾਦਤ ਤੋਂ ਬਾਅਦ ਇਹ ਭੈਣ ਜੀ ਜਿਹੜੇ ਕਿਰਨਜੋਤ ਕੌਰ ਹੈ, ਇਹਨਾਂ ਵੀ ਮੇਰਾ ਖਿਆਲ ਸਾਲ ਦੋ ਸਾਲ ਉਹ ਚਲਾਇਆ ਸੀ।
ਜੀ। ਹੂੰ ਹੂੰ।
ਹੁਣ ਜਿਹੜਾ ਸੰਤ ਸਿਪਾਹੀ ਹੈ, ਇੱਕ ਜਲੰਧਰ ਇੱਕ ਹੈਗਾ ਵਾ ਕਾਲਜ ਹੈ ਇੱਕ,
ਹੂੰ ਹੂੰ।
ਇਧਰੋਂ ਜਾਂਦਿਆਂ
ਹੂੰ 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 ਹੂੰ।
ਉਹ ਸਾਈਆਂ ਦਾ ਨਾਂ ਤੇ ਉਹਦਾ ਇੰਗਲਿਸ਼ ਚ ਆ, ਤੇ ਸੰਤ ਸਿਪਾਹੀ ਉਹਨਾਂ ਦੀ ਇਹ ਜਿਹੜੀ ਹੈਗੀ ਆ ਸੋਚ ਆ ਜਾਂ ਉਹਨਾਂ ਦੀ ਜਿਹੜੀ ਉਹਦੇ ਵਿੱਚੋਂ ਇਹ ਮੈਨੂੰ ਨਿਕਲਿਆ ਭਾਉਂਦਾ ਵਾ।
ਜੀ ਜੀ, ਸੈਂਟ ਸੋਲਜਰ।
ਸੈਂਟ ਸੋਲਜਰ
ਜੀ।
ਹੁਣ ਇਹ ਬੀਬੀ ਹੈ ਜਿਹੜੀ ਇਹ ਹਰ ਚੀਜ਼ ਨੂੰ, ਧਰਮ ਨੂੰ ਵੀ ਚੰਗੀ ਤਰ੍ਹਾਂ ਵਾਚਦੀ ਆ ਤੇ ਜਾਣਦੀ ਆ, ਕਿਉਂਕਿ ਇਹ ਇਤਿਹਾਸਕਾਰ ਆ
ਜੀ।
ਇਹਨੇ ਜਿੱਦਾਂ ਨਰੈਣ ਸਿੰਘ ਚੌੜਾ ਸੀ, ਉਹ ਮਤੇ ਦੀ ਵੀ ਇਹਨੇ ਹੀ ਉਹਦਾ ਮੁੱਦਾ ਚੁੱਕਿਆ ਸੀ ਕਿ ਇਹ ਵੇਖੋ ਇਹਨਾਂ ਨੂੰ ਵੋਟਾਂ ਜਦੋਂ ਪਾਉਂਦੇ ਆ ਸਿੱਖ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਤੇ ਉਹ ਆਪਣੀਆਂ ਭਾਵਨਾਵਾਂ ਨਹੀਂ ਵੇਚਦੇ, ਉਹ ਇਹਨਾਂ ਨੂੰ ਇਹ ਸੁਸਾਇਟੀਆਂ ਚਲਾਉਣ ਵਾਸਤੇ, ਜਿਹੜੀ ਸੁਸਾਇਟੀ ਹੈ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵਾਸਤੇ ਚੁਣੇ ਜਾਂਦੇ ਆ।
ਜੀ ਜੀ।
ਉਹ ਮੁੱਦਾ ਮੁੜ ਕੇ ਉੱਭਰਿਆ ਤੇ ਸਿੱਖ ਕੌਮ ਨੇ ਉਹ ਮੁੱਦਾ ਵਾਪਸ ਕਰਾਇਆ।
ਜੀ ਜੀ। ਜਿਹੜਾ ਭਾਈ ਚੌੜੇ ਹੋਰਾਂ ਨੂੰ ਪੰਥ ਚੋਂ ਛੇਕਣ ਵਾਲਾ ਜਿਹੜਾ ਇਹ ਕਰਦੇ ਪਏ ਸੀਗੇ ਨਾ ਜੀ, ਉਹਦੀ ਗੱਲ ਕਰਦੇ ਹੋ ਤੁਸੀਂ?
ਹਾਂ ਹਾਂਜੀ।
ਜੀ।
ਕੱਲ ਵੀ ਉਹਨੂੰ ਮੈਂ ਬੋਲਦੀ ਇੱਕ ਚੈਨਲ ਤੇ ਸੁਣਿਆ, ਉਹ ਕਹਿੰਦੀ ਸੀ ਕਿ ਅਸੀਂ ਇਤਿਹਾਸ ਨੂੰ ਇੰਨਾ ਮਾੜਾ ਨਹੀਂ ਬਣਾ ਕੇ ਜਾਣਾ ਕਿ ਜਿਵੇਂ ਇਹਨਾਂ ਹਰਪ੍ਰੀਤ ਨੂੰ ਕੱਢਿਆ ਵਾ ਕਿ ਇਹ ਇਤਿਹਾਸ ਬਹੁਤ ਖਤਰਨਾਕ ਹੁੰਦਾ ਜਾਵੇਗਾ, ਵੀ ਇੱਕ jathedar ਔਰਤਾਂ ਦੇ ਨਾਲ ਇੰਜ ਕਰਦੇ ਰਹੇ ਨੇ ਸਿੱਖਾਂ ਦੇ,
ਹੂੰ ਹੂੰ ਹੂੰ। ਜੀ।
ਤੇ ਜਾਂ ਜਿਸ ਤਰ੍ਹਾਂ ਜਥੇਦਾਰਾਂ ਨੂੰ ਲਾਹਿਆ ਗਿਆ ਵਾ ਇਹਨਾਂ ਨੂੰ, ਉਹ ਗਲਤ ਵਿਧੀ ਆ। ਤੇ ਉਹਦਾ ਅਸੀਂ ਤੁਹਾਡੇ ਕੋਲ ਪੁੱਛਣਾ ਚਾਹੁੰਦੇ ਆ ਵੀ ਇਹ ਜਿਹੜੀਆਂ ਰਿਪੋਰਟਾਂ ਵਾ ਮਨੁੱਖੀ ਅਧਿਕਾਰ ਦੀ ਵੀ ਗਲਤ ਆਈ ਆ, ਤੇ ਜੇ ਉਹਨਾਂ ਬਾਦਲਾਂ ਨੂੰ ਸਜ਼ਾ ਦਿੱਤੀ ਤੇ ਤੁਸੀਂ ਉਹਦੇ ਰੋਸ ਦੇ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਕੱਢਿਆ ਵਾ।
ਹੂੰ ਹੂੰ। ਹੂੰ ਹੂੰ ਹੂੰ। ਜੀ। ਹੂੰ ਹੂੰ।
ਦੂਸਰੇ ਪਾਸੇ ਉੱਥੇ ਜੇ ਸੱਚ ਦੀ ਨਿਗਾਹ ਨਾਲ ਵੇਖਿਆ ਜਾਵੇ ਤੇ ਹਰਪ੍ਰੀਤ ਤੇ ਜਿਹੜੇ ਦੋਸ਼ ਲੱਗੇ, ਚਲੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੇ ਚੁਣੇ ਹੋਏ ਮੈਂਬਰ ਉਹਨਾਂ ਦਾ ਮੁਲਾਜ਼ਮ ਹੀ, ਉਹ ਉਹਦੀ ਇਨਕੁਆਇਰੀ ਕਰਨ ਦਾ ਹੱਕ ਰੱਖਦੇ ਆ।
ਹੂੰ ਹੂੰ। ਜੀ।
ਤੇ ਜਿਹੜਾ jathedar ਰਘਬੀਰ ਸਿੰਘ ਸੀ ਉਹਦਾ ਵੀ ਤੁਹਾਨੂੰ ਪਤਾ ਉਹ ਕੀ ਕਰਦਾ ਰਿਹਾ, ਕਦੀ ਉਹਨਾਂ ਨੂੰ ਤੇ ਆਖਦਾ ਬਹੁਤ ਸੋਹਣੀ ਵਧੀਆ ਭਰਤੀ ਕਰ ਰਹੇ ਜੇ, ਤੇ ਦੂਜਿਆਂ ਨੂੰ ਆਖਦਾ ਵੀ ਜਾ ਕੇ ਭਰਤੀ ਕਰੋ।
ਹੂੰ ਹੂੰ ਹੂੰ। ਜੀ।
ਉੱਤੇ ਉਹਨਾਂ ਦੋਸ਼ ਲਾਤੇ ਵੀ ਇਹ ਇੱਕ ਮਾੜਾ ਬੰਦਾ ਸਾਬਤ ਹੋਇਆ ਵਾ, ਇਹ ਉੱਧਰ ਵੀ ਤੇ ਇੱਧਰ ਵੀ ਖੇਡ ਖਟਾਈ ਜਾਂਦਾ ਵਾ।
ਜੀ।
ਹੁਣ ਬੀਬੀ ਕਿਰਨਜੋਤ ਕੌਰ ਉੱਥੇ ਜਿਹੜੀ ਸੀ, ਉਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਇਦਾ ਕਾਨੂੰਨ ਆ
ਜੀ,
ਉਹਦੇ ਮੁਤਾਬਕ ਮੈਂਬਰਾਂ ਤੋਂ ਸਾਈਨ ਕਰਾ ਕੇ ਪਹਿਲਾਂ ਉਹਨੇ ਰਸੀਦ ਲਈ ਤੇ ਅਗਲੇ ਦਿਨ ਉਹਨੇ ਸੋਚਿਆ ਕਿ ਇਹ ਜਿਹੜਾ ਮਤਾ ਵਾ, ਏਜੰਡਾ ਵਾ ਜਿਹੜਾ, ਏਜੰਡੇ ਦੇ ਵਿੱਚ ਇਹ ਮਤਾ ਲਾਗੂ ਹੋ ਜਾਏਗਾ,
ਹੂੰ ਹੂੰ ਇਹਨੂੰ ਵਿੱਚ ਸ਼ਾਮਲ ਕਰ ਲਿਆ ਜਾਊਗਾ, ਉਹਨਾਂ ਨੇ ਸੋਚਿਆ ਜੀ।
ਸ਼ਾਮਲ ਕੀਤਾ ਜਾਵੇਗਾ ਤੇ ਉਹ ਉਸ ਨੂੰ ਆਪਣਾ ਮਤਾ ਉੱਥੇ ਪੜ੍ਹਨਾ ਚਾਹੁੰਦੀ ਸੀ
ਜੀ।
ਜੇ ਉਹ ਇਹ ਮਤਾ ਪੜ੍ਹ ਦਿੰਦੀ ਤੇ ਥੱਲਿਓਂ ਸਿੱਖਾਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹਨਾਂ ਜੈਕਾਰੇ ਛੱਡ ਦੇਣੇ ਸੀ
ਹੂੰ ਹੂੰ
ਤੇ ਉੱਤੇ ਵੋਟ ਕਰਾਉਣੀ ਪੈਣੀ ਸੀ।
ਹੂੰ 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 ਜੀ, ਅੱਛਾ।
ਉਹਦੇ ਡਰ ਤੋਂ ਬਗੈਰ ਇਹਨਾਂ ਨੇ ਉੱਥੇ 5-7 ਮੈਂਬਰ ਇਹੋ ਜਿਹੇ ਪਾਲੇ ਨੇ, ਉਹ ਸਿੱਖ ਧਰਮ ਦੀ ਸਿਆਸਤ ਏਡੀ ਕੋਝੀ ਖੇਡਦੇ ਆ ਕਿ ਉਹ ਟਕਸਾਲੀਏ ਵੀ ਖਵਾਉਂਦੇ ਆ ਤੇ ਇੱਧਰ ਵੀ ਆਪਣਾ ਤੋਰੀ ਫੁਲਕਾ ਵਧੀਆ ਚਲਾ ਰਹੇ ਨੇ।
ਹੂੰ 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 ਠੀਕ ਆ।
ਉਹ ਫਿਰ ਲਾਲਾ ਲਾਲਾ ਕਰਕੇ ਇਹਨੂੰ ਹਰ ਵਾਰੀ ਬੋਲਣ ਤੋਂ ਡੱਕਦੇ ਆ, ਜਿਹੜਾ ਇੱਕ ਮੰਦਭਾਗਾ ਵਾ, ਬਹੁਤ ਮੰਦਭਾਗਾ ਆਖਿਆ ਜਾਊ।
ਹਾਂ, ਪਰ ਬਾਅਦ ਵਿੱਚ ਧਾਮੀ ਹੋਰਾਂ ਦਾ ਕਹਿਣਾ ਹੈਗਾ ਕਿ ਮੈਂ ਆਪਣਾ ਮਾਈਕ ਬੀਬੀ ਕਿਰਨਜੋਤ ਕੌਰ ਹੋਰਾਂ ਨੂੰ ਦੇ ਦਿੱਤਾ ਸੀਗਾ, ਕਹਿੰਦੇ ਉਹਨਾਂ ਨੇ ਆਪਣੀ ਗੱਲ ਕੀਤੀ ਆ। ਉਹ ਦੱਸ ਰਹੇ ਸੀਗੇ ਧਾਮੀ ਸਾਹਿਬ, ਕਹਿੰਦੇ ਕਿ ਜਿਹੜੀ ਮਾਨ ਮਰਿਆਦਾ ਹੈਗੀ ਆ ਜਿਹੜੀ ਇਸ ਇਜਲਾਸ ਦੀ, ਕਹਿੰਦੇ ਉਹਦੇ ਕਾਇਦੇ ਕਾਨੂੰਨ ਦੇ ਵਿੱਚ ਹੀ ਸਾਰਾ ਕੁਝ ਕਹਿੰਦੇ ਹੁੰਦਾ, ਪਰ ਕਹਿੰਦੇ ਬੀਬੀ ਹੋਰੀ ਥੋੜ੍ਹਾ ਜਿਹਾ ਉਸ ਕਾਇਦੇ ਕਾਨੂੰਨ ਤੋਂ ਲਾਂਭੇ ਹੋ ਰਹੇ ਸੀਗੇ, ਪਰ ਫਿਰ ਵੀ ਕਹਿੰਦੇ ਮੈਂ ਮਾਈਕ ਦਿੱਤਾ ਉਹਨਾਂ ਨੂੰ
ਚਲੋ ਮੰਨ ਲੈਂਦੇ ਇਹ ਗੱਲ ਉਹਨਾਂ ਕੀਤੀ, ਮਾਈਕ ਦੇ ਦਿੱਤਾ ਪਰ ਜੇ ਇੱਕ ਔਰਤ ਸਨਮਾਨਯੋਗ ਸਭ ਤੋਂ ਇਹਨਾਂ ਦੀ ਸੀਨੀਅਰ ਮੈਂਬਰ ਆ 30 ਸਾਲ ਤੋਂ
ਜੀ। ਜੀ,
ਤੇ ਜੇ ਉੱਠ ਕੇ ਇਹਨਾਂ ਵਰਗੀ ਮੈਂਬਰ ਹੀ ਉਹ ਬੋਲਣਾ ਚਾਹੁੰਦੀ ਸੀ ਤੇ ਇਹਨਾਂ ਦਾ ਕੀ ਕੰਮ ਸੀ 5-7 ਜਾਣੇ ਇਕੱਠੇ ਹੋ ਕੇ ਤੇ ਉਹ ਔਰਤ ਦੇ ਸਰੀਰ ਦੇ ਦਾਲੇ ਦਾਲੇ ਹੋ ਜਾਣੇ, ਕਿੱਥੇ ਲਿਖਿਆ ਵਾ?
ਹੂੰ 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 ਹੂੰ
ਸਿੱਖ ਕੌਮ ਇਹ ਤਾਂ ਸਾਡੇ ਮੈਂਬਰ ਚੁਣੇ ਹੋਏ, ਇੱਕ ਆਮ ਸਿੱਖ ਆ ਜਿਹੜਾ ਉਹ ਵੀ ਔਰਤ ਦੀ ਇੱਜ਼ਤ ਕਰਦਾ ਵਾ ਤੇ ਉਹਦੇ ਮਾਣ ਸਤਿਕਾਰ ਲਈ ਹਮੇਸ਼ਾ ਉਹਦੇ ਨਾਲ ਹਟ ਕੇ ਖਲੋਂਦਾ ਵਾ।
ਜੀ ਜੀ, ਹੂੰ ਹੂੰ ਪੰਨੂ ਸਾਹਿਬ, ਇਸ
ਪਰ ਇਹ ਔਰਤਾਂ ਨੂੰ ਵੀ ਮੈਕ ਦੇ ਦਾਲੇ ਦਾਲੇ ਘੇਰਾ ਪਾਉਂਦੇ, ਇਹਦਾ ਕੀ ਮਤਲਬ ਆ?
ਜੀ ਜੀ ਪੰਨੂ ਸਾਹਿਬ, ਇਸ ਘਟਨਾ ਤੋਂ ਇਲਾਵਾ ਬੀਤੀ ਕੱਲ ਉੱਥੇ ਜੋ ਕੁਝ ਵੀ ਹੋਰ ਵਾਪਰਿਆ, ਜਿਵੇਂ ਭਾਈ ਗੁਰਪ੍ਰੀਤ ਸਿੰਘ ਜਿਹਨਾਂ ਦਾ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਰੰਧਾਵੇ ਵਾਲੇ, ਉਹਨਾਂ ਨੇ ਵੀ ਬਾਹਰ ਆਣ ਕੇ ਇਹ ਗੱਲ ਆਖੀ ਆ, ਕਹਿੰਦੇ ਕਿ ਕੱਲ੍ਹ ਵਾਲਾ ਜਿਹੜਾ ਦਿਨ ਹੈਗਾ, ਕਹਿੰਦੇ ਅੱਜ ਵਾਲਾ, ਕਹਿੰਦੇ ਇਹ ਕਾਲਾ ਦਿਨ ਹੈਗਾ। ਇਸ ਬੀਬੀ ਕਿਰਨਜੋਤ ਕੌਰ ਹੋਰਾਂ ਵਾਲੀ ਘਟਨਾ ਤੋਂ ਇਲਾਵਾ ਹੋਰ ਤੁਹਾਨੂੰ ਉੱਥੇ ਕੱਲ੍ਹ ਕੀ ਲੱਗਾ ਮਾੜਾ, ਜਿਹਦੇ ਕਰਕੇ ਤੁਹਾਨੂੰ ਵੀ ਐਂ ਲੱਗੇ ਕਿ ਹਾਂ ਵੀ ਕੱਲ੍ਹ ਦਾ ਦਿਨ ਠੀਕ ਨਹੀਂ ਸੀਗਾ?
ਉੱਥੇ ਇੱਕ ਇਹ ਚੀਜ਼ ਸੀ ਕਿ ਇਹ ਜਿਹੜਾ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਕੀਤਾ ਵਾ
ਜੀ,
ਉਹਦੇ ਤੇ ਮੈਂ ਅੱਜ ਸੁਣ ਰਿਹਾ ਸਾਂ, ਇੱਕ ਭੰਗੂ ਮੰਡੀਕਰਨ ਬੋਰਡ ਦਾ ਬੋਲ ਰਿਹਾ ਵਾ ਤੇ ਉਹਦੇ ਤੇ ਅਰਸ਼ਦੀਪ ਸਿੰਘ ਕਲੇਰ ਆ ਜਿਹੜਾ ਇਹਨਾਂ ਉਹਨੇ ਦੋਸ਼ ਲਾਏ ਆ ਕੁਝ ਵੀ ਮੈਨੂੰ ਇਹਨੇ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਹੂੰ ਹੂੰ
ਉਹਦੇ ਤੇ ਉਹ ਕੀ ਕਹਿ ਰਿਹਾ ਸੀ ਕਿ ਜਿਹੜਾ ਇਹਦਾ ਪਿਤਾ ਵਾ, ਉਹ ਜਿਹੜੇ 84 ਦੇ ਵਿੱਚ ਸਿੰਘ ਸ਼ਹੀਦ ਹੋ ਗਏ ਸੀ, ਉਹਨਾਂ ਦੇ ਜਿਹੜੇ ਮੁਆਵਜ਼ੇ ਮਿਲਣੇ ਸੀ ਉਹਦੇ ਉਲਟ ਜਾ ਕੇ ਤੇ ਵਕਾਲਤ ਕਰਦਾ ਰਿਹਾ।
ਜੀ।
ਤੇ ਬਾਦਲ ਪਰਿਵਾਰ ਨੇ ਉਹਨੂੰ, ਵੇਖੋ ਤੁਸੀਂ, ਜਿਹੜਾ ਕਮਿਸ਼ਨ ਸੀ ਗੁਰਦੁਆਰਿਆਂ ਦਾ ਉਹਦਾ ਮੈਂਬਰ ਲਾਇਆ, ਜਿਹਨੂੰ ਗੋਲਕ ਚੋਂ ਤਨਖਾਹ ਦੇਣੀ ਸੀ।
ਹਾਂ ਹਾਂ ਜੀ।
ਇਹ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਆ?
ਹੂੰ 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 ਜੀ।
ਹੁਣ ਤੁਸੀਂ ਕੱਲ ਦਾ ਦਿਨ ਪੁੱਛਦੇ ਸੀ, ਇਹਨਾਂ ਗੱਲਾਂ ਦੇ ਵਿੱਚੋਂ ਹੀ ਕੱਲ ਦਾ ਦਿਨ ਨਿਕਲਿਆ ਜਿਹੜਾ ਮਾੜਾ ਵਾ।
ਜੀ। ਅੱਛਾ, ਬੀਤੀ ਕੱਲ ਫਿਰ ਇੱਕ ਹੋਰ ਵੀ ਗੱਲ ਹੋਈ ਆ, ਜਿੱਦਾਂ ਤੁਸੀਂ ਪਹਿਲਾਂ ਕਾਫੀ ਲੰਮੀ ਚੌੜੀ ਗੱਲ ਕੀਤੀ ਆ ਵੀ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਕਿਸ ਤਰੀਕੇ ਨਾਲ ਹੁੰਦੀ ਆ, ਔਰ ਉਸ ਤੋਂ ਬਾਅਦ ਫਿਰ ਜਦੋਂ ਸੇਵਾ ਮੁਕਤ ਕਰਦੇ ਆ, ਸੇਵਾ ਮੁਕਤ ਤੇ ਮੈਂ ਲਫ਼ਜ਼ ਬੋਲ ਰਿਹਾ ਇਹਦਾ ਬੜੇ ਸਤਿਕਾਰ ਸਹਿਤ, ਉਹ ਨਹੀਂ ਬੋਲਦੇ ਹੈਗੇ। ਉਹਨਾਂ ਵਿੱਚੋਂ ਕਈ ਤੇ ਜਥੇਦਾਰ ਸਾਹਿਬਾਨ ਇਦਾਂ ਦੇ ਹੈਗੇ ਆ, ਉਹ ਕਹਿੰਦੇ ਕਿ ਸੇਵਾ ਮੁਕਤ ਥੋੜ੍ਹਾ ਸਾਨੂੰ ਕਰਦੇ ਆ, ਕਹਿੰਦੇ ਧੱਕੇ ਮਾਰ ਕੇ ਕੱਢਣ ਵਾਲਾ ਹੀ ਕੰਮ ਹੈਗਾ। ਔਰ ਆਮ ਕਰਕੇ ਕਈ ਵਾਰ ਬੰਦੇ ਕਹਿ ਵੀ ਦਿੰਦੇ ਹੈਗੇ ਆ, ਲਫ਼ਜ਼ ਇੰਨਾ ਬੁਰਾ ਹੁੰਦਾ ਹੈਗਾ, ਸੋਸ਼ਲ ਮੀਡੀਆ ਦੇ ਉੱਪਰ ਘੁੰਮਦਾ ਹੈਗਾ, ਪਰ ਲੋਕ ਲਿਖਦੇ ਆ, ਸਾਡੇ ਪੰਥ ਦਰਦੀ ਹੀ ਕਈ ਵਾਰ ਲਿਖ ਦਿੰਦੇ ਆ, ਕਹਿੰਦੇ ਜਦੋਂ ਲੈ ਕੇ ਆਉਂਦੇ ਆ ਹਾਥੀ ਤੇ ਬਹਾ ਕੇ ਲੈ ਕੇ ਆਉਂਦੇ ਆ, ਪਰ ਜਦੋਂ ਕਹਿੰਦੇ ਤੋਰਦੇ ਆ ਉਸ ਵੇਲੇ, ਮਤਲਬ ਮੇਰੇ ਕੋਲ ਬੋਲ ਹੋ ਜਾਣਾ, ਉਹ ਕਹਿੰਦੇ ਵੀ ਖੋਤੇ ਤੇ ਬਹਾ ਕੇ ਤੋਰਦੇ ਆ।
ਕਿਉਂ
ਤੇ ਹਾਂ ਤੇ ਇਹ ਹਾਂ, ਇਸ ਗੱਲ ਦੇ ਰੋਸ ਵਜੋਂ ਬੀਤੀ ਕੱਲ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਹੋਰੀ ਹੋ ਗਏ, ਉਹਨਾਂ ਦੇ ਹੋਰ ਨਾਲ ਸਾਥੀ ਸੀਗੇ ਸਾਰੇ ਵੱਖ-ਵੱਖ ਜਥੇਬੰਦੀਆਂ ਦੇ, ਉਹਨਾਂ ਨੇ ਕੱਲ ਧਰਨਾ ਪ੍ਰਦਰਸ਼ਨ ਕੀਤਾ, ਅੱਗੇ ਕਦੇ ਨਹੀਂ ਕੀਤਾ, ਐਤਕੀ ਹੀ ਜ਼ਿਆਦਾ ਕੀਤਾ ਉਹਨਾਂ ਨੇ, ਉਹਨੂੰ ਕਿੱਦਾਂ ਦੇਖਦੇ ਹੋ?
ਗੱਲ ਕਿਉਂ? ਵੇਖੋ, ਜਿਹੜੇ ਬਾਬੇ ਧੁੰਮਾ ਜੀ ਆ, ਉਹ ਇਹਨਾਂ ਦੇ ਨਾਲ ਬਾਦਲ ਪਰਿਵਾਰ ਦੀ ਜਿੰਨਾ ਚਿਰ ਸਰਕਾਰ ਰਹੀ ਆ, ਉਹ ਇਹ ਨਾਨਕਸਰੀਏ ਹੋਏ, ਸਾਰੇ ਉਹਨਾਂ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਸੀ।
ਜੀ ਜੀ।
ਤੇ ਜਦੋਂ ਇਹਨਾਂ ਨੇ ਮੀਰੀ ਪੀਰੀ ਦੇ ਸੰਕਲਪ ਨੂੰ ਅੱਗੇ ਵਧਾਉਣਾ ਚਾਹਿਆ ਤੇ ਆਪ ਇਹ ਭਾਜਪਾ ਨਾਲ ਪੂਰੀ ਯਾਰੀ ਰੱਖਦੇ ਸੀ ਤੇ ਸਾਰੇ ਪਰਿਵਾਰ ਦੀਆਂ ਵੀ ਉੱਥੇ ਸੈਟਿੰਗਾਂ ਮੰਤਰੀਆਂ ਤੱਕ ਤੇ ਹੋਰ ਭਾਵੇਂ ਉਹ ਨਸ਼ਿਆਂ ਦੇ ਕਾਰੋਬਾਰ ਹੋਣ, ਪੂਰੀਆਂ ਸਹੂਲਤਾਂ ਉੱਤੋਂ ਉਹਨਾਂ ਕੋਲ ਲੈਂਦੇ ਸੀ।
ਜੀ।
ਤੇ ਉਹਦੇ ਚੋਂ ਫਿਰ ਜਿਹੜੇ ਸਾਡੇ ਬਾਬੇ ਨੇ ਉਹ ਵੀ ਉਹਨਾਂ ਸੋਚਿਆ ਵੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਰਤ ਕੇ ਤੇ ਇਹ ਸਰਕਾਰ ਬਣਾ ਕੇ ਤੇ ਭਾਜਪਾ ਦੇ ਨਾਲ ਰਲ ਸਕਦੇ ਆ
ਜੀ,
ਤੇ ਹਰ ਸਿੱਖ ਸਿਆਸਤ ਕਰ ਸਕਦਾ, ਫਿਰ ਅਸੀਂ ਕਿਉਂ ਨਾ ਸਿੱਧੇ ਹੀ ਉਹਨਾਂ ਦੇ ਨਾਲ ਚੱਲ ਜਾਈਏ।
ਹੂੰ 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 ਜੀ।
ਉਹਨਾਂ ਨੇ ਇਹ ਸਿੱਧੇ ਜਾ ਕੇ ਤੇ ਜਿਹੜਾ ਇਹਨਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਮਿਲ ਗਿਆ ਇਸ ਟਾਈਮ, ਕੀ ਮਿਲਿਆ? ਉਹ ਜਿਹੜਾ ਤੁਸੀਂ ਹੁਣੇ ਆਖਿਆ ਵੀ ਜਥੇਦਾਰਾਂ ਨੂੰ ਜਦੋਂ ਤੇ ਇੰਜ ਕਰਦੇ ਆ, ਜਦੋਂ ਲਾਉਂਦੇ ਆ ਉਦੋਂ ਇੰਜ ਕਰਦੇ ਆ।
ਹੂੰ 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 ਜੀ ਜੀ
ਹੁਣ ਸਵਾਲ ਹੁੰਦਾ ਵੀ ਉਹ ਕਰਦੇ ਕਿਉਂ ਨੇ?
ਜੀ।
ਜੇ ਜਿਹੜਾ ਹੋਣ ਜਥੇਦਾਰਾਂ ਨੂੰ ਲਾਉਣ ਦੀ ਵਿਧੀ ਸਹੀ ਹੋਵੇ ਤੇ ਕਦੀ ਵੀ ਇਸ ਤਰ੍ਹਾਂ ਨਾ ਹੋਵੇ।
ਹੂੰ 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 ਜੀ।
ਜਥੇਦਾਰ ਉਹ ਹੁੰਦਾ ਵਾ ਜਿਹੜਾ ਤਨਖਾਹੀਆ ਨਾ ਹੋਵੇ, ਜਿਹੜਾ ਕੌਮ ਦੇ ਅਗਵਾਈ ਲੱਕ ਬੰਨ ਕੇ ਕਰਦਾ ਹੋਵੇ ਤੇ ਉਹ ਕੌਮ ਨੂੰ ਸਮਰਪਿਤ ਹੋਵੇ।
ਜੀ ਜੀ।
ਉਹ ਆਪਾ ਵਾਰਨ ਵਾਲਾ ਹੋਵੇ ਤੇ ਉਹਦੇ 'ਚ ਫੈਸਲਾ ਲੈਣ ਦੀ ਜੁਰਤ ਹੋਵੇ।
ਹੂੰ ਹੂੰ
ਹੁਣ ਜੇ ਇਹਨਾਂ ਜਥੇਦਾਰਾਂ ਨੇ ਫੈਸਲੇ ਲੈ ਲਿਆ ਤੇ ਕਈ ਜੀ ਲਾਲਾ ਲਾਲਾ ਬੜਾ ਚੰਗਾ ਕੀਤਾ, ਬੜਾ ਚੰਗਾ ਕੀਤਾ, ਜਦੋਂ ਗੱਡੀਆਂ ਭਜਾਈ ਫਿਰਦੇ ਆ, ਤਨਖਾਹਾਂ ਲੈਣ ਡਏ ਆ, 10-10 ਰਿਸ਼ਤੇਦਾਰੀਆਂ ਵਾ, ਭਰਤੀ ਹੋਰ ਕੁਝ ਵਰਤਣ ਡਏ ਆ, ਤੇ ਜੇ ਉਹਨਾਂ ਸੱਚ ਬੋਲਤਾ ਤੇ ਕਿਹੜੀ ਕੋਈ ਵੱਡੀ ਗੱਲ ਹੋ ਗਈ ਹੈ?
ਹੂੰ ਹੂੰ ਅੱਛਾ, ਇਹਦੇ ਮਾਇਨੇ ਕੀ ਕੱਢੇ ਜਾਣ ਫਿਰ? ਕੱਲ ਹਰਨਾਮ ਸਿੰਘ ਖਾਲਸਾ ਹੋਰਾਂ ਨੇ ਚੰਗਾ ਕੀਤਾ, ਇਹਦਾ ਮਤਲਬ?
ਮੈਂ ਉੱਥੇ ਆ ਰਿਹਾ
ਜੀ।
ਹੁਣ। ਜਿਹੜੇ jathedar ਨੇ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਆ ਉਹ, ਤੇ ਜਿਸ ਤਰ੍ਹਾਂ ਮਰਜ਼ੀ ਉਹ ਲਾਉਣ ਤੇ ਜਿਸ ਤਰ੍ਹਾਂ ਮਰਜ਼ੀ ਲਾਉਣ, ਉਹਨਾਂ ਨੂੰ ਕੌਣ ਕਹਿ ਸਕਦਾ ਤੁਸੀਂ ਇੰਜ ਨਹੀਂ ਤੇ ਇੰਜ ਕਰੋ?
ਜੀ, ਹੂੰ ਹੂੰ ਹੂੰ
ਉਹ ਚੁਣੇ ਹੋਏ ਇਲੈਕਟਡ ਮੈਂਬਰ ਆ ਉਹ, ਉਹਨਾਂ ਕੋਲ ਪਾਵਰ ਆ, ਜੇ ਉਹਨਾਂ ਨੂੰ ਕਿਸੇ ਚ ਜਾਪਦੀ ਆ ਵੀ ਇਹ ਤੋਹੀਨ ਆ ਤਾਂ ਲਾਹ ਸਕਦੇ ਆ।
ਹੂੰ ਹੂੰ ਹੂੰ
ਪਰ ਜੋ ਸਿੱਖ ਸਿਆਸਤ ਦਾ ਇਸ ਵੇਲੇ ਚੱਲ ਰਿਹਾ ਕੰਮ ਆ, ਉਹਦੇ ਚ ਹਰ ਇੱਕ ਨੂੰ ਮੁੱਦਾ ਮਿਲ ਜਾਂਦਾ ਵੀ ਇਹਨਾਂ ਬਾਦਲ ਪਰਿਵਾਰ ਨੂੰ
ਹੂੰ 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 ਹੂੰ।
ਇਹਨਾਂ ਨੂੰ ਲਾਹਿਆ, ਤੇ ਉਹ ਤੇ ਪਹਿਲਾਂ ਵੀ ਇਸ ਤਰ੍ਹਾਂ ਹੀ ਲਾਹੁੰਦੇ ਰਹੇ ਨੇ, ਸਿੰਘ ਸਾਹਿਬ ਰਣਜੀਤ ਸਿੰਘ ਨੂੰ ਲਾਹਿਆ ਉਹਨਾਂ ਨੇ।
ਪਰ ਐਤਕੀ ਹੀ ਖਾਸ ਤੁਹਾਨੂੰ ਕੀ ਲੱਗਦਾ, ਐਤਕੀ ਹੀ ਬਾਬਾ ਧੁੰਮਾ ਹੋਰਾਂ ਨੇ ਐਤਕੀ ਹੀ ਕਿਉਂ ਧਰਨਾ ਪ੍ਰਦਰਸ਼ਨ, ਅੱਗੇ ਨਹੀਂ ਕਦੀ ਹੋਇਆ ਇਦਾਂ?
ਦੇਖੋ, ਜਦੋਂ ਉਹਨਾਂ ਨੇ ਇਹ ਬੰਦੇ ਫੇਰ ਇਹਨਾਂ ਦੇ ਧਾਮੀ ਸਾਹਿਬ ਬਾਬਾ ਧੁੰਮਾ ਜੀ ਦੇ ਕੋਲੋਂ ਜਾ ਕੇ ਲਿਆਏ ਨੇ ਉਹਨਾਂ ਦਾ ਜਿਹੜਾ ਮੰਗ ਪੱਤਰ ਆ,
ਮੰਗ ਪੱਤਰ ਜੀ, ਬਿਲਕੁਲ, ਹਾਂਜੀ।
ਇਹ ਸਭ ਰਲੀ ਮਿਲੀ ਭੁਗਤ ਨਾਲ ਹੋ ਰਿਹਾ ਵਾ
ਅੱਛਾ,
ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਧਰਮ ਦੀ ਸਾਡੇ ਗੁਰਦੁਆਰਾ ਸਾਹਿਬਾਨ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਤੇ ਇੱਕ ਪੱਤਰਕਾਰ ਬੋਲਦਾ ਸੁਣਿਆ ਕਿ ਬਾਬੇ ਧੁੰਮਾ ਜੀ ਨੂੰ ਇਹ ਸ਼੍ਰੋਮਣੀ ਕਮੇਟੀ ਦੀ ਮਿਆਦ ਜ਼ਿਆਦਾ ਲੰਘ ਚੁੱਕੀ ਆ ਤੇ ਇੱਥੇ ਉਹ ਪ੍ਰਬੰਧਕ ਲਾ ਸਕਦੇ ਆ।
ਉਹ ਅੱਛਾ, ਹੂੰ ਹੂੰ ਹੂੰ
ਹੁਣ ਤੁਸੀਂ ਇੱਥੋਂ ਵੇਖੋ ਵੀ ਬਾਬਾ ਜੀ ਦੀ ਅੰਦਰ ਸੇਵਾ ਵੀ ਚੱਲਦੀ ਹੈ ਦਰਬਾਰ ਸਾਹਿਬ ਦੇ।
ਹੂੰ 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 ਜੀ।
ਇੱਕ ਬੰਨੇ ਸ਼੍ਰੋਮਣੀ ਕਮੇਟੀ ਉਹਦੇ ਵਿਰੁੱਧ ਵੀ ਬੋਲੀ ਜਾ ਰਹੀ ਹੈ,
ਹਾਂਜੀ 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 ਹੂੰ ਹੂੰ
ਦੂਜੇ ਬੰਨੇ ਜੇ ਕੋਈ ਚੁਣਿਆ ਹੋਇਆ ਮੈਂਬਰ bibi kiranjot kaur ਬੋਲਦੀ ਹੈ ਤੇ ਉਹਨੂੰ ਕੀ ਉਹਦੀ ਵੇਖੋ ਹਾਲਾਤ ਬਣਾਏ ਇਹਨਾਂ ਨੇ ਉੱਥੇ, ਤੇ ਬਾਬਾ ਜੀ ਕੋਲ ਜਾ ਕੇ ਜਿਹੜਾ ਉਹ ਮੰਗ ਪੱਤਰ ਲੈ ਰਹੇ ਆ।
ਹੂੰ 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 ਮਤਲਬ ਤੁਹਾਨੂੰ ਲੱਗਦਾ ਕਿ ਮਿਲੀ ਭੁਗਤ ਦੇ ਨਾਲ ਹੀ ਸਾਰਾ ਕੁਝ ਕਰੀ ਜਾਣ ਰਹੇ ਆ? ਕੱਲ ਨਾ ਦੋ ਗੱਲਾਂ ਹੋਰ ਹੋਈਆਂ ਉੱਥੇ, ਜਦੋਂ ਧਾਮੀ ਸਾਹਿਬ ਜਦੋਂ ਬੋਲ ਰਹੇ ਸੀਗੇ, ਮੈਂ ਉਹਨੂੰ ਸਾਰੇ ਨੂੰ ਬੜੇ ਧਿਆਨ ਦੇ ਨਾਲ ਸੁਣਿਆ। I hope ਤੁਸੀਂ ਵੀ ਜ਼ਰੂਰ ਸਾਰਿਆਂ ਨੇ ਸੁਣਿਆ ਹੋਊਗਾ, ਹੋਰ ਵੀ ਸਾਰਿਆਂ ਨੇ। ਉਹਦੇ ਵਿੱਚ ਨਾ ਦੋ ਗੱਲਾਂ ਹੋਰ ਕੀਤੀਆਂ ਉਹਨਾਂ ਨੇ, ਇੱਕ ਇੱਕ ਕਰਕੇ ਆਪਾਂ ਗੱਲ ਕਰ ਲੈਂਦੇ ਆ ਸ਼ਾਰਟ ਸ਼ਾਰਟ ਜਿਹੇ ਦੇ ਵਿੱਚ। ਉਹਨਾਂ ਨੇ ਇਸ ਗੱਲ ਦੀ ਫਿਕਰ ਵੀ ਜ਼ਾਹਰ ਕੀਤੀ ਹੈ, ਕਹਿੰਦੇ ਕਿ ਜਿੱਦਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ ਜਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ ਜਾਂ ਪਟਨਾ ਸਾਹਿਬ ਦਾ ਵੀ ਵਿੱਚ ਜ਼ਿਕਰ ਹੋਇਆ ਹੈਗਾ ਬੀਤੀ ਕੱਲ, ਬਾਹਰ ਵੀ ਹੋਇਆ, ਝੱਬਰ ਸਾਹਿਬ ਹੈਗੇ ਆ ਅਕਾਲੀ ਆਗੂ ਹੈ ਨਾ ਜੀ, ਗੁਰਪ੍ਰੀਤ ਸਿੰਘ ਝੱਬਰ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ। ਕਹਿੰਦੇ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਤੋੜ ਕੇ ਇਹਨੂੰ ਬੋਰਡ ਬਣਾ ਦੇਣਾ ਚਾਹੁੰਦੇ ਆ। ਇਸ ਗੱਲ ਦੀ ਵੀ ਚਿੰਤਾ ਉਹਨਾਂ ਨੇ ਜ਼ਾਹਰ ਕੀਤੀ ਹੈ ਕੱਲ। ਲੱਗਦਾ ਤੁਹਾਨੂੰ ਕਿ ਵਾਕਈ ਸੱਚਮੁੱਚ ਚਿੰਤਤ ਹੈਗੇ ਆ ਇਸ ਗੱਲ ਤੋਂ?
ਇਹ ਬੇਸ਼ਰਮ ਬੰਦਿਆਂ ਨੂੰ ਪੁੱਛਿਆ ਜਾਵੇ ਵੀ 30-30 ਸਾਲ ਤੋਂ ਤੁਸੀਂ ਮੈਂਬਰ ਤੁਰੇ ਆ ਰਹੇ, ਇਹ ਨੌਫਤਾਈ ਤੇ ਕਿਉਂ ਆ ਰਹੀ ਆ?
ਹੂੰ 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 ਹੂੰ
ਜੇ ਤੁਸੀਂ ਵਧੀਆ ਪ੍ਰਬੰਧਕ ਹੁੰਦੇ, ਜੇ ਤੁਸੀਂ ਨੈਤਿਕਤਾ ਦੇ ਆਧਾਰ ਤੇ 5 ਸਾਲ ਲਈ ਚੁਣੇ ਜਾਂਦੇ ਜੇ ਤੇ ਕਹਿੰਦੇ ਕਿ 5 ਸਾਲ ਸਾਡੇ ਲੰਘ ਗਏ ਨੇ, ਇਹ ਗੁਰਦੁਆਰਾ ਵਾ, ਇੱਥੇ ਹਰ ਇੱਕ ਨੂੰ ਸੱਚ ਬੋਲਣਾ ਪੈਣਾ ਵਾ, ਅਸੀਂ 5 ਸਾਲ ਤੋਂ ਬਾਅਦ ਸੇਵਾਦਾਰ ਨਹੀਂ ਆ।
ਜੀ, ਹੂੰ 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 ਹੂੰ
ਤੇ ਇਹ ਨੌਫਤਾਂ ਕਿਉਂ ਆਉਂਦੀਆਂ?
ਪੰਨੂ ਸਾਹਿਬ, ਹੋ ਸਕਦਾ ਉਹਨਾਂ ਨੂੰ ਐਂ ਲੱਗਦਾ ਹੋਵੇ ਕਿ ਅਸੀਂ ਹੀ ਵਧੀਆ ਬੰਦੇ ਹੈਗੇ ਆ, ਬਾਕੀ ਜਿਹੜੇ ਹੈਗੇ ਆ ਉਹ ਤੇ ਵਿਕ ਬੁੱਕ ਚੁੱਕੇ ਆ ਸਾਰੇ ਆਗੂ, ਬਾਕੀ ਤੇ ਪੂਰੀ ਕੌਮ ਵਿਕ ਚੁੱਕੀ ਆ, ਪਤਾ ਨਹੀਂ ਖਰੇ ਪਈ ਉਹ ਤੇ ਖਰੇ ਉਹਨਾਂ ਨੇ ਬੋਰਡ ਬਣਾ ਦੇਣਾ, ਉਹਨਾਂ ਨੇ ਤਾਂ ਸਰਕਾਰੀ ਹੱਥਾਂ 'ਚ ਦੇ ਦੇਣਾ ਸਾਰਾ ਕੁਝ। ਹੋ ਸਕਦਾ ਇਹਨਾਂ ਨੂੰ ਐਂ ਲੱਗਦਾ ਹੋਵੇ।
ਇਹਨਾਂ ਬੰਦਿਆਂ ਨੂੰ ਮਰਨਾ ਭੁੱਲਿਆ ਵਾ।
ਜੀ।
ਇਹ ਜਦੋਂ ਤੋਂ ਕੋਈ ਇਸ ਤਰ੍ਹਾਂ ਦਾ ਕੰਮ ਸ਼ੁਰੂ ਹੋਣ ਲੱਗਦਾ ਜਾਂ ਚੋਣ ਲੱਗ ਕੇ ਆਉਂਦੀ ਆ, ਇਹ ਫਿਰ ਐਸੇ ਰੌਲੇ ਪਾ ਕੇ, ਪਰ ਲੋਕ ਹੁਣ ਇਹਨਾਂ ਦੇ ਆਖੇ ਨਹੀਂ ਲੱਗਣਗੇ। ਲੋਕਾਂ ਨੂੰ ਸਮਝ ਲੱਗ ਗਈ ਆ ਵੀ ਇਹ ਕਿਹੜੇ ਮਨੁੱਖ ਨੇ।
ਹੂੰ ਹੂੰ ਠੀਕ ਆ। ਇੱਕ ਹੋਰ ਕੱਲ੍ਹ ਨਾ ਉੱਥੇ ਜ਼ਿਕਰ ਹੋ ਰਿਹਾ ਸੀਗਾ ਬਾਰ-ਬਾਰ, ਕਹਿੰਦੇ ਪਈ ਅਸੀਂ ਨਿੰਦਿਆ ਕਰਦੇ ਹਾਂ ਪਾਰਲੀਮੈਂਟ ਦੇ ਵਿੱਚ ਖਲੋ ਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਜਿਹੜੀ ਟਿੱਪਣੀ ਕੀਤੀ ਆ, ਸੰਤ ਭਿੰਡਰਾਂ ਵਾਲਿਆਂ ਦਾ ਜ਼ਿਕਰ ਕੀਤਾ ਔਰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਕੁਝ ਲੋਕ, ਮੇਰਾ ਖਿਆਲ ਆ ਉਹਨਾਂ ਦਾ ਇਸ਼ਾਰਾ ਸੀਗਾ ਅੰਮ੍ਰਿਤਪਾਲ ਸਿੰਘ ਵੱਲ ਡਿਬਰੂਗੜ੍ਹ ਜੇਲ੍ਹ ਦੇ ਅੰਦਰ, ਕਹਿੰਦੇ ਭਿੰਡਰਾਂ ਵਾਲਾ ਬਣਨ ਦੀ ਕੋਸ਼ਿਸ਼ ਕਰਦੇ ਪਏ ਸੀਗੇ ਤੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੈਠ ਕੇ ਕਹਿੰਦੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਹੇ ਆ। ਸੋ ਇਸ ਗੱਲ ਦੀ ਵੀ ਉਹਨਾਂ ਨੇ ਨਿੰਦਿਆ ਕੀਤੀ ਹੈ ਕੱਲ੍ਹ, ਕਹਿੰਦੇ ਕਿ ਸੰਤ ਭਿੰਡਰਾਂ ਵਾਲਿਆਂ ਦੇ ਪ੍ਰਤੀ ਇਹ ਜਿਹੜੇ ਲਫ਼ਜ਼ ਬੋਲੇ ਉਹਨਾਂ ਨੇ ਨਿੰਦਣਯੋਗ ਨੇ ਲਫ਼ਜ਼ ਇਹ, ਇੱਦਾਂ ਦੀ ਗੱਲਬਾਤ ਵੀ ਕੱਲ੍ਹ ਹੋਈ ਹੈ।
ਵੇਖੋ sajjan ਜੀ, ਇਸ ਚੀਜ਼ ਨੂੰ ਬੜਾ ਧਿਆਨ ਨਾਲ ਵੇਖਣ ਤੇ ਸੋਚਣ ਦੀ ਤੇ ਆ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਲੋਕਾਂ ਤਾਈਂ ਪਹੁੰਚਾਉਣ ਦੀ ਲੋੜ ਆ।
ਜੀ।
ਬਾਬਾ ਧੁੰਮਾ ਜੀ ਬਾਹਰ ਦੇ ਰਹੇ ਨੇ ਧਰਨਾ,
ਹਾਂਜੀ
ਅੰਦਰ ਉਹਨਾਂ ਦੇ ਹੀ ਚੁਣੇ ਹੋਏ ਮੈਂਬਰ ਜਿਹੜੇ ਕਈ ਉਹਦੇ ਟਕਸਾਲ ਦੇ 5-7 ਮੈਂਬਰ ਚੁਣੇ, ਜਿਹੜੇ ਪੁਰਾਣੇ ਫੈਡਰੇਸ਼ਨ ਵੀ ਆਪਣੇ ਆਪ ਨੂੰ ਖਵਾਉਂਦੇ ਆ,
ਹਾਂਜੀ।
ਉਹ ਅੰਦਰ ਕਿਰਨਜੋਤ ਨੂੰ ਬੋਲਣ ਤੋਂ ਡੱਕ ਰਹੇ ਆ।
ਹੂੰ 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 ਹੂੰ
ਇਸ ਗੱਲ ਨੂੰ ਹੁਣ ਸਮਝੋ ਕਿ ਉਹ ਟਕਸਾਲ ਦੀ ਸ਼ੀਟ ਤੇ ਹੀ ਉਹ ਚੁਣ ਕੇ ਮੈਂਬਰ ਬਣੇ ਨੇ
ਜੀ।
ਤੇ ਬਾਹਰ ਉਹ ਟਕਸਾਲ ਹੈ ਜਿਹੜੀ ਉਹਨੂੰ ਅੰਦਰ ਆਖ ਰਹੇ ਨੇ ਕਿ ਇਹ ਭਾਜਪਾ ਦੇ ਆਸਰੇ ਤੇ ਆਣ ਕੇ ਇਹ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨ ਲਈ ਧਰਨਾ ਲੱਗਾ ਵਾ।
ਹੂੰ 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 ਜੀ।
ਆਪ ਅੰਦਰ ਜੇ ਕੋਈ ਮੈਂਬਰ ਉਸ ਮਤੇ ਦੀ ਮੰਗ ਕਰ ਰਹੇ ਨੇ ਤੇ ਉਹਨਾਂ ਨੂੰ ਰੋਕ ਰਹੇ ਨੇ।
ਜੀ।
ਇਹ ਹੁਣ ਵੇਖੋ ਵੀ ਇਹ ਕੌਣ ਬੰਦੇ ਨੇ, ਇਹ ਕੀ ਨੇ,
ਹੂੰ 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 ਜੀ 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 ਬਿਲਕੁਲ, ਬਹੁਤ ਕੁਝ ਸਮਝਣ ਦੀ ਜ਼ਰੂਰਤ ਹੈਗੀ ਆ।
ਇਹ ਸਮਝਣਾ ਪਵੇਗਾ।
ਪੰਨੂ ਸਾਹਿਬ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈਗਾ ਵੀ ਇਹ ਲੋਕ ਢੀਠ ਹੋ ਚੁੱਕੇ ਆ, ਤੁਸੀਂ ਲਫ਼ਜ਼ ਬੋਲਿਆ ਹੈਗਾ ਕਿ ਬੇਸ਼ਰਮ ਹੋ ਚੁੱਕੇ ਆ ਲੋਕ, ਕਿੰਨੇ ਕਿੰਨੇ ਵਰ੍ਹੇ ਹੋ ਚੁੱਕੇ ਆ ਇਹਨਾਂ ਨੂੰ, ਇਹ ਆਪਣਾ ਅਹੁਦਾ ਆਪਣੀ ਸੀਟ ਛੱਡਣ ਨੂੰ ਤਿਆਰ ਨਹੀਂ ਹੈਗੇ। ਇਹਨਾਂ ਨੂੰ ਨੈਤਿਕਤਾ ਦੇ ਆਧਾਰ ਦੇ ਉੱਪਰ ਇਹਨਾਂ ਨੂੰ ਲਾਂਭੇ ਹੋ ਜਾਣਾ ਚਾਹੀਦਾ ਹੈ ਕਿ ਸਾਡੀ ਟਰਮ ਪੂਰੀ ਹੋ ਚੁੱਕੀ ਆ, 5 ਵਰ੍ਹੇ ਤਾਂ ਕਦੋਂ ਦੇ ਪੂਰੇ ਹੋ ਚੁੱਕੇ ਆ, ਪਰ ਇਹ ਲਾਂਭੇ ਨਹੀਂ ਹੋ ਰਹੇ। ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਹੈਗਾ ਵੀ ਇਹ ਲੋਕ ਜ਼ਿੰਮੇਵਾਰ ਨੇ।
ਪੰਨੂ ਸਾਹਿਬ, ਅਖੀਰ ਦੇ ਵਿੱਚ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਕਿ ਇਹਨਾਂ ਦਾ ਫਿਰ ਟਾਕਰਾ ਕਰਨ ਵਾਸਤੇ ਜਿਹੜੀਆਂ ਧਿਰਾਂ, ਜਥੇਬੰਦੀਆਂ, ਆਗੂ ਜਾਂ ਬੁਲਾਰੇ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਛੋਟੀਆਂ ਜਥੇਬੰਦੀਆਂ ਤੋਂ ਲੈ ਕੇ ਵੱਡੀਆਂ ਤੱਕ, ਜਿਹੜੇ ਇਹਨਾਂ ਦੇ ਸੰਬੰਧ ਵਿੱਚ ਕੋਈ ਗੱਲ ਕਰਨ ਵਾਸਤੇ ਮੂਹਰੇ ਨਿੱਤਰਦੇ ਆ, ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਕਹਿੰਦੇ ਇਹ ਸਰਕਾਰ ਦਾ ਹੱਥ ਠੋਕਾ ਬਣੇ ਹੋਏ ਆ, ਇਹਨਾਂ ਨੇ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲੈਣੀ ਆ ਪੰਥ ਦੇ ਕੋਲੋਂ, ਸਾਡੇ ਕੋਲੋਂ ਲਫ਼ਜ਼ ਨਹੀਂ ਬੋਲਦੇ, ਕਹਿੰਦੇ ਪੰਥ ਦੇ ਕੋਲੋਂ ਖੋਹ ਲੈਣੀ ਆ। ਇਦਾਂ ਦੇ ਹਾਲਾਤਾਂ ਦੇ ਵਿੱਚ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਕਿ ਤੁਹਾਡੇ ਕੋਲ ਕੀ ਸੁਝਾਅ ਹੈਗਾ ਕਿ ਪੰਥਕ ਧਿਰਾਂ ਕੀ ਇਦਾਂ ਦਾ ਕਰਨ ਜਿਹਦੇ ਨਾਲ ਸੱਚਮੁੱਚ ਸਹੀ ਮਾਇਨਿਆਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਘੱਟੋ ਘੱਟ ਪੰਥ ਦੇ ਹੱਥਾਂ ਵਿੱਚ ਆ ਜਾਏ?
ਵੇਖੋ, ਅੱਜ ਕੱਲ ਮੀਡੀਏ ਦਾ ਜ਼ੋਰ ਆ
ਜੀ,
ਤੇ ਹਰ ਮੀਡੀਏ ਦੇ ਉੱਤੇ ਹਰ ਗੱਲ ਆ ਜਿਹੜੀ ਉਹ ਬਾਹਰ ਆ ਰਹੀ ਆ
ਜੀ।
ਹੁਣ ਤੁਸੀਂ ਆਪ ਹੀ ਸੋਚ ਲਓ ਵੀ ਜਿਹੜੀ ਉਹ ਬੀਬੀ ਕਿਰਨਜੋਤ ਆ, ਜੇ ਉਹ ਮਤਾ ਪਾਸ ਕਰ ਰਹੀ ਆ ਤੇ ਉਹਨੂੰ ਇਹਨਾਂ ਦਾ ਜਿਹੜਾ ਸਕੱਤਰ ਮੁੱਖ ਲਾਇਆ, ਉਹ ਕਹਿੰਦਾ ਤੂੰ ਪੰਥਕ ਨਹੀਂ ਆ, ਤੂੰ ਹਮੇਸ਼ਾ ਪੰਥ ਦੇ ਉਲਟ ਹੁੰਨੀ ਆ।
ਹੂੰ ਹੂੰ ਜੀ।
ਇਹ ਪੰਥਕ ਨੇ?
ਹੂੰ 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 ਹੂੰ
ਲੋਕਾਂ ਨੂੰ ਇਹ ਸਾਰੀ ਸਮਝ ਆ। ਹੁਣ ਚੋਣ ਛੇਤੀ ਕਰਾਉਣੀ ਚਾਹੀਦੀ ਆ ਭਾਰਤ ਸਰਕਾਰ ਨੂੰ, ਸਿੱਖਾਂ ਦਾ ਹੋਰ ਜਨਾਜ਼ਾ ਨਹੀਂ ਕੱਢਣਾ ਚਾਹੀਦਾ।
ਹੂੰ ਹੂੰ ਪਰ ਸਰਕਾਰ ਇਸ ਗੱਲ ਦੀ ਫਿਕਰ ਕਿਉਂ ਕਰੂਗੀ ਕਿ ਤੁਹਾਡਾ ਜਨਾਜ਼ਾ ਨਿਕਲੇ ਨਾ ਨਿਕਲੇ, ਸਿੱਖਾਂ ਦੀ ਬੇਇੱਜ਼ਤੀ ਹੋਵੇ ਨਾ ਹੋਵੇ? ਆਪਾਂ ਇੱਕ ਪਾਸੇ ਕਹਿੰਦੇ ਹਾਂ ਕਿ ਸਰਕਾਰਾਂ ਤੇ ਤੁਹਾਡੀਆਂ ਦੁਸ਼ਮਣ ਹੈਗੀਆਂ ਨੇ, ਹਨਾ, ਉਹਨਾਂ ਦੇ ਕੋਲੋਂ ਫਿਰ ਕਿਵੇਂ ਕਿੱਦਾਂ ਆਸ ਤੁਸੀਂ ਕਰ ਸਕਦੇ ਹੋ? ਗੱਲ ਇਹ ਹੈਗੀ ਕਿ ਜਿਹੜੀਆਂ ਪੰਥਕ ਧਿਰਾਂ ਹੈਗੀਆਂ ਨੇ ਉਹ ਇਦਾਂ ਦਾ ਕੀ ਰੋਲ ਪਲੇ ਕਰਨ ਜਿਹਦੇ ਨਾਲ ਆਪਣੀ ਤਾਂ ਆਪ ਹੀ ਸਵਾਰਨੀ ਪੈਣੀ ਹੈ, ਮੈਨੂੰ ਇਹ ਲੱਗਦਾ।
ਵੇਖੋ, ਜਦੋਂ ਧਰਮ ਨੂੰ ਧੰਦਾ ਬਣਾ ਲੈਣ ਜ਼ਿਆਦੇ ਲੋਕ,
ਜੀ,
ਉੱਥੇ ਸਚਾਈ ਕਿੱਥੇ ਭਾਲਦੇ ਜੀ?
ਜੀ, ਕੀ ਹੋਵੇ ਫਿਰ, ਕੀ ਹੋਵੇ?
ਉੱਥੇ ਪੰਥ ਦਾ ਤੁਸੀਂ ਭਲਾ ਕਿੱਥੇ ਭਾਲਦੇ ਜੀ?
ਜੀ।
ਇਹ ਤੇ ਸਚਿਆਰੇ ਸਿੱਖ ਹੁਣ ਆਉਣਗੇ ਤੇ ਇਹਨਾਂ ਪਾਰਟੀਆਂ ਨੂੰ, ਡੇਰਾਵਾਦ ਨੂੰ ਛੱਡ ਕੇ ਸਿੱਧੇ ਚੰਗੇ ਲੋਕਾਂ ਦੀ ਚੋਣ ਹੈ ਜਿਹੜੀ ਉਹ ਆਜ਼ਾਦ ਤੌਰ ਤੇ ਕਰਨਗੇ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਆਪਣੇ ਸਥਾਨ ਤੇ ਦੁਬਾਰਾ ਆਊਗੀ।
ਹੂੰ ਹੂੰ ਜੀ। ਜ਼ਰੂਰ। ਪੰਨੂ ਸਾਹਿਬ, ਜਾਂਦੇ ਜਾਂਦੇ ਇੱਕ ਜਾਂ ਦੋ ਲਾਈਨਾਂ ਦੇ ਵਿੱਚ ਜਿਹੜਾ ਇਹਨਾਂ ਨੇ budget ਹੁਣ ਕੱਲ੍ਹ ਹੋਇਆ ਹੈਗਾ 1386 ਕਰੋੜ 47 ਲੱਖ ਰੁਪਏ ਦਾ ਪਾਸ ਹੋਇਆ ਹੈਗਾ, ਇਹਦੇ ਵਿੱਚ ਇੱਕ ਵੱਡਾ budget ਹੈਗਾ ਧਰਮ ਪ੍ਰਚਾਰ ਕਮੇਟੀ ਦੇ ਵਾਸਤੇ। ਧਰਮ ਦਾ ਪ੍ਰਚਾਰ ਹੁੰਦਿਆਂ ਤੇ ਕਈ ਵਾਰੀ ਸੱਜਣ ਆਪ ਵੀ ਦੱਸ ਦਿੰਦੇ ਹੈਗੇ, ਥੱਲੇ ਕਈ ਵਾਰ ਕਮੈਂਟ ਵੀ ਕਰਦੇ ਹੈਗੇ ਕਿ ਧਰਮ ਦਾ ਪ੍ਰਚਾਰ ਅਸੀਂ ਆਸੇ-ਪਾਸੇ ਹੁੰਦਾ ਕਦੀ ਵੇਖਿਆ ਨਹੀਂ ਹੈਗਾ। ਮੈਂ ਤੁਹਾਡੇ ਕੋਲੋਂ ਦੋ ਲਾਈਨਾਂ ਲੈਣ ਤੋਂ ਪਹਿਲਾਂ ਪਹਿਲਾਂ ਆਪਣਾ ਇੱਕ ਸਵਾਲ ਆਮ ਜਿੰਨੇ ਵੀ ਸੱਜਣ ਸਾਡੀ ਗੱਲਬਾਤ ਨੂੰ ਸੁਣ ਰਹੇ ਨੇ ਉਹਨਾਂ ਮੂਹਰੇ ਰੱਖਣਾ ਚਾਹੁੰਦਾ। ਜਿੰਨੇ ਵੀ ਸੱਜਣ ਸਾਡੀ ਗੱਲਬਾਤ ਨੂੰ ਸੁਣ ਰਹੇ ਨੇ, ਕੀ ਤੁਸੀਂ ਕਮੈਂਟ ਕਰਕੇ ਦੱਸਿਓ ਆਪਣੇ ਆਸੇ-ਪਾਸੇ ਗਲੀ ਮੁਹੱਲੇ ਜਾਂ ਪਿੰਡ ਜਾਂ ਨਗਰ ਜਿੱਥੇ ਵੀ ਤੁਸੀਂ ਰਹਿੰਦੇ ਜੋ, ਕੀ ਤੁਸੀਂ ਆਪਣੇ ਆਸੇ-ਪਾਸੇ ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਕੀਤਾ ਜਾਂਦਾ ਗੁਰਮਤਿ ਦਾ ਪ੍ਰਚਾਰ ਹੁੰਦਾ ਦੇਖਿਆ? ਜੇ ਕਿਸੇ ਨੇ ਦੇਖਿਆ ਜਾਂ ਉਹ ਪ੍ਰਚਾਰ ਅਟੈਂਡ ਕੀਤਾ ਹੈਗਾ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਕੇ ਸਾਡੇ ਗਿਆਨ ਦੇ ਵਿੱਚ ਵਾਧਾ ਕਰਿਓ। ਪਰ ਫਿਰ ਵੀ ਕੁਛ ਨਾ ਕੁਛ ਕਿਤੇ ਨਾ ਕਿਤੇ ਹੁੰਦਾ ਜ਼ਰੂਰ ਹੈਗਾ, ਪਰ ਫੀਲਡ ਦੇ ਵਿੱਚ ਜ਼ਰੂਰ ਜੇ ਕਿਸੇ ਨੇ ਹੁੰਦਾ ਦੇਖਿਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ।
ਪੰਨੂ ਸਾਹਿਬ, ਦੋ ਕੁ ਲਾਈਨਾਂ ਵਿੱਚ ਜਿਹੜਾ ਉਹ budget ਹੈਗਾ, ਕਾਫੀ ਵੱਡਾ budget ਹੈਗਾ ਧਰਮ ਪ੍ਰਚਾਰ ਕਮੇਟੀ ਦੇ ਵਾਸਤੇ, ਤੁਸੀਂ ਕੁਝ ਕਹਿਣਾ ਚਾਹੋਗੇ? ਧਾਮੀ ਸਾਹਿਬ ਹੋ ਸਕਦਾ ਤੁਹਾਡੀ ਗੱਲਬਾਤ ਜ਼ਰੂਰ ਸੁਣਨ, ਹੋ ਸਕਦਾ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਉਹ ਤੁਹਾਡੀ ਗੱਲਬਾਤ ਜ਼ਰੂਰ ਸੁਣਨ ਵੀ ਉਸ budget ਨੂੰ ਉਹ ਕਿਸ ਤਰੀਕੇ ਦੇ ਨਾਲ ਇਸਤੇਮਾਲ ਕਰਨ ਤਾਂ ਜੋ ਪ੍ਰਚਾਰ ਵਧੀਆ ਤਰੀਕੇ ਨਾਲ ਹੋ ਸਕੇ।
ਵੇਖੋ ਵੀਰ ਜੀ, ਜੇ ਨੀਤਾਂ ਸਾਫ਼ ਹੋਣ ਤੇ ਸਭ ਕੁਝ ਹੋ ਸਕਦਾ ਵਾ।
ਜੀ।
ਅਸੀਂ ਕਿਸੇ ਨੂੰ ਕਿਉਂ ਆਖੀਏ ਵੀ ਇਹ ਕਿੱਥੋਂ ਤਾਈਂ ਵੱਧ ਕੇ ਆ ਗਿਆ, ਜੇ ਅਸੀਂ ਆਪਣੀ ਲਾਈਨ ਲੰਮੀ ਕਰ ਲਈਏ ਤੇ।
ਜੀ।
ਇਹਦੇ ਜਿਹੜੇ ਚੁਣੇ ਹੋਏ ਮੈਂਬਰ ਆ, ਤੁਸੀਂ ਕਿਸੇ ਬੰਦੇ ਨੂੰ ਲਾਗੇ ਬਹਾ ਕੇ ਨਹੀਂ ਰਾਜੀ।
ਹੂੰ ਹੂੰ।
ਜੇ ਇਹਨਾਂ ਦੇ ਪ੍ਰਚਾਰਕ ਆ ਤੇ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਵੇਖੋ ਕਿੱਥੇ ਜਾਂਦੇ ਆ ਜਾਂ ਕੀ ਕਰਦੇ ਨੇ।
ਜੀ।
ਇਹਨਾਂ ਨੇ ਤੇ ਪ੍ਰਚਾਰ ਕਰਨਾ ਹੋਵੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤਰਨਤਾਰਨ ਸ਼ਹਿਰ ਆ ਸਾਡਾ, ਉਹਦੇ ਵਿੱਚ ਵੇਖੋ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਕਾਲਜ ਬਣਾਇਆ, ਨਾਲ ਇੱਕ ਕੋਹੜਿਆਂ ਦਾ ਹਸਪਤਾਲ ਬਣਾਇਆ।
ਜੀ ਜੀ।
ਤੇ ਪ੍ਰਚਾਰ ਉਹੀ ਹੀ ਜਦੋਂ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਦੀਆਂ ਤੇ ਉਹਨਾਂ ਵੈਸੇ ਹੀ ਸਿੱਖ ਧਰਮ ਦੇ ਨਾਲ ਜੁੜਦਾ ਜਾਣਾ ਸੀ।
ਜੀ, ਵਾਕਈ ਵਾਕਈ ਵਾਕਈ।
ਪਰ ਇੱਥੇ ਪ੍ਰਚਾਰ ਕੀ ਹੋਇਆ, 20-22 ਹਜ਼ਾਰ ਕਿੱਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਆ, ਉਹਦਾ ਕਿਤੇ ਠੇਕੇ ਦਾ ਹਿਸਾਬ ਪੁੱਛੋ ਵੀ ਕਿੰਨਾ ਵਾ।
ਹੂੰ ਹੂੰ ਹੂੰ
ਉਹ ਲੀਡਰ ਆ ਜਿਹੜੇ ਪੁਰਾਣੇ ਮੈਂਬਰ ਜਿਹੜੇ ਬਣਦੇ ਰਹੇ ਨੇ ਮੰਤਰੀ ਸ਼ੰਤਰੀ, ਉਹ ਆਪਣੇ ਬੰਦਿਆਂ ਨੂੰ ਹੀ ਥੋੜੇ ਥੋੜੇ ਠੇਕੇ 'ਚ ਦੇਈ ਜਾਂਦੇ ਰਹੇ।
ਹੂੰ ਹੂੰ ਹੂੰ।
ਜੇ ਇਹਨਾਂ ਦੇ ਮੈਂਬਰ ਨੇ ਜ਼ਿਆਦਾ ਕਮੇਟੀਆਂ 'ਚ ਪੈਂਦੇ ਆ ਤੇ ਉਹ ਕਮਿਸ਼ਨ ਲਈ ਝਾਕਦੇ ਰਹਿੰਦੇ ਆ, ਕਿੱਥੋਂ ਕਿਹੜੀ ਚੀਜ਼ ਜਿਹੜੀ ਉਹ ਖਰੀਦੀ ਜਾਵੇ ਤੇ ਇੰਜ ਹੋ ਜੇ।
ਜੀ।
ਇਹ ਪ੍ਰਚਾਰ ਹੋ ਰਿਹਾ ਵਾ ਹੁਣ ਤੇ ਜੋ ਨਿਗਾਹ ਵਿੱਚ ਆ ਰਿਹਾ।
ਜੀ ਜ਼ਰੂਰ। ਮੈਨੂੰ ਲੱਗਦਾ ਕਿ ਪੰਨੂ ਸਾਹਿਬ ਦਾ ਕਹਿਣਾ ਹੈਗਾ ਕਿ ਜਿਹੜਾ ਪ੍ਰਚਾਰ ਹੈਗਾ ਉਹਦੇ ਵੱਖ-ਵੱਖ ਢੰਗ ਤਰੀਕੇ ਹੁੰਦੇ ਆ। ਵਧੀਆ ਪ੍ਰਚਾਰ ਤੇ ਸਹੀ ਪ੍ਰਚਾਰ, ਪੰਨੂ ਸਾਹਿਬ ਦਾ ਕਹਿਣਾ ਹੈਗਾ ਕਿ ਪ੍ਰੈਕਟੀਕਲ ਤੁਸੀਂ ਕੁਛ ਨਾ ਕੁਛ ਇੱਦਾਂ ਦਾ ਕਰੋ, ਤੁਹਾਡੇ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਦੇ ਸਦਕਾ ਹੀ ਲੋਕ ਧਰਮ ਦੇ ਨਾਲ ਜੁੜਦੇ ਜਾਣ, ਜਿਹਦੇ ਵਿੱਚ ਪੰਨੂ ਸਾਹਿਬ ਦਾ ਕਹਿਣਾ ਹੈਗਾ ਕਿ ਕਾਫੀ ਜ਼ਿਆਦਾ ਕਮੀ ਆਈ ਹੋਈ ਆ। ਆਪਾਂ ਉਮੀਦ ਕਰਦੇ ਹਾਂ ਕਿ ਜਿਹੜਾ ਇਹ budget ਆਇਆ ਹੈਗਾ 1386 ਕਰੋੜ 47 ਲੱਖ ਰੁਪਏ ਦਾ, ਇਹਦਾ ਜ਼ਰੂਰ ਸਦਉਪਯੋਗ ਹੋਊਗਾ। ਔਰ ਨਾਲ ਦੀ ਨਾਲ ਅਰਦਾਸ ਬੇਨਤੀ ਵੀ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਕਿ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਬੋੜੀ ਕਰੋ, ਜਿਹੜੀ ਵਿਪਤਾ ਚੱਲਦੀ ਪਈ ਹੈਗੀ ਆ, ਜਿਸ ਦੌਰ ਦੇ ਵਿੱਚੋਂ ਖਾਲਸਾ ਪੰਥ ਲੰਘ ਰਿਹਾ ਹੈਗਾ, ਉਹ ਦੌਰ ਜਲਦੀ ਤੋਂ ਜਲਦੀ ਖਤਮ ਹੋਵੇ, ਇੱਕ ਸੁਖਾਵਾਂ ਮਾਹੌਲ ਬਣੇ ਔਰ ਇੱਕ ਇੰਨਾ ਵਧੀਆ ਮਾਹੌਲ ਬਣ ਜਾਵੇ ਜਿਸ ਮਾਹੌਲ ਦੇ ਵਿੱਚ ਵਸਣ ਵਾਲੇ ਲੋਕ ਸੱਚਮੁੱਚ ਕਹਿ ਸਕਣ ਕਿ ਅੱਜ ਆਪਾਂ ਮਾਣ ਰਹੇ ਹਾਂ ਸਹੀ ਮਾਇਨੇ ਵਿੱਚ ਆਜ਼ਾਦੀ ਦਾ ਨਿੱਘ। ਘੱਟੋ ਘੱਟ ਇੰਨਾ ਕੁ ਤਾਂ ਪਾਤਸ਼ਾਹ ਜੀ ਜ਼ਰੂਰ ਹੋ ਹੀ ਜਾਵੇ ਭਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਘੱਟੋ ਘੱਟ ਯੋਗ ਹੱਥਾਂ ਦੇ ਵਿੱਚ ਆ ਜਾਵੇ, ਉਹ ਯੋਗ ਹੱਥ ਫਿਰ ਇੱਕ ਵਧੀਆ ਪ੍ਰਬੰਧ ਸਿਰਜ ਸਕਣ। ਇੱਦਾਂ ਦਾ ਤਾਂ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰੋ, ਅਰਦਾਸ ਬੇਨਤੀ ਕਰਦੇ ਹਾਂ। ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਰੁਝੇਵੇਂ ਚੋਂ ਸਮਾਂ ਕੱਢਿਆ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਆਏ ਦਿਨ ਸਾਡੇ ਭਾਰਤ ਵਿੱਚ ਇੱਥੇ ਚੈਨਲ ਬੈਨ ਕਰ ਦਿੱਤੇ ਜਾਂਦੇ ਹੈਗੇ ਆ, ਕਦੀ ਸਾਡੇ ਚੈਨਲਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਆ, ਜਿਹਦੇ ਨਾਲ ਸਾਨੂੰ ਆਰਥਿਕ ਸੱਟ ਮਾਰੀ ਜਾਂਦੀ ਹੈ। ਸੋ ਆਪਾਂ ਤੁਹਾਡੇ ਕੋਲੋਂ ਉਮੀਦ ਕਰਦੇ ਹਾਂ ਕਿ ਜਿਵੇਂ ਆਪਾਂ ਨਵਾਂ ਚੈਨਲ ਬਣਾਉਂਦੇ ਹਾਂ, ਜਿਵੇਂ ਆ ਹੁਣ ਵੀ ਆਪਾਂ ਚੈਨਲ ਨਵਾਂ ਬਣਾਇਆ ਹੈਗਾ, ਤੁਸੀਂ ਜੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੈਗਾ ਤੇ ਠੀਕ ਹੈ, ਜੇ ਕਿਸੇ ਨੇ ਨਹੀਂ ਕੀਤਾ ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸਾਡੀ ਇਹ ਜਿਹੜੀ ਆਵਾਜ਼ ਹੈਗੀ ਆ ਪਹੁੰਚ ਸਕੇ। ਆਪਾਂ ਉਮੀਦ ਕਰਦੇ ਹਾਂ ਕਿ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਹਰ ਇੱਕ ਸਿੱਖ ਬਣਦਾ ਸਰਦਾ ਯੋਗਦਾਨ ਜ਼ਰੂਰ ਪਾਵੇ, ਤਾਂ ਇੱਕ ਸਮਾਂ ਉਹ ਜ਼ਰੂਰ ਆ ਜਾਊਗਾ ਜਦੋਂ ਸਾਨੂੰ ਲੱਗੂਗਾ ਕਿ ਹਾਂ, ਮੈਂ ਆਪਣੇ ਵੱਲੋਂ ਕੁਛ ਨਾ ਕੁਛ ਚੰਗਾ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੈ ਔਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਬਹੁਤ ਕੁਛ ਚੰਗਾ ਚੰਗਾ ਹੋ ਵੀ ਗਿਆ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।